ਦਾ ਜਾਂ ਅਲਸਰ ਆ ਜਾਂ ਕੋਈ ਨਸ਼ੇ 'ਚ ਲੱਗ ਗਿਆ ਯਾਰ, ਹਨਾ, ਇਹੋ ਜਿਹੀ ਛਵੀ ਬਣਾ ਲਈ ਸੀ ਲੋਕਾਂ ਹਾਂ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਤੇ ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ ਪਿੰਡ ਜੱਸੋਵਾਲ ਦੇ ਵਿੱਚ ਡਾਕਟਰ ਬਲਵੀਰ ਤੋਂ ਸਵਾਲ ਜਵਾਬ ਕਰਨ ਖਾਤਰ ਪਹੁੰਚੇ ਨੇ।
ਬਟ ਯਾਰ ਸਭ ਕੁਝ ਪੋਸੀਬਲ ਆ ਯਾਰ, ਜੇ ਬੰਦਾ ਕਰਨਾ ਚਾਹਵੇ, ਹਨਾ। ਉਦੋਂ ਇਹ ਹੁੰਦਾ ਸੀ ਯਾਰ, ਕੱਲ ਤੋਂ ਨਸ਼ਾ ਨਹੀਂ ਕਰਦੇ, ਹਨਾ, ਅੱਜ ਦੇ ਦਿਨ ਇਹ ਆ ਯਾਰ, ਅੱਜ ਅਸੀਂ ਨਸ਼ਾ ਨਹੀਂ ਕਰਨਾ।
ਆ ਦੇਖ ਸਕਦੇ ਹੋ ਤਸਵੀਰਾਂ। ਇੱਕ ਪਾਸੇ ਕਿਸਾਨ ਖੜੇ ਨੇ ਜੀ, ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਖੜਿਆ, ਡੀਐਸਪੀ ਸਾਹਿਬ ਤੇ ਹੋਰ ਤੁਸੀਂ ਦੇਖ ਸਕਦੇ ਹੋ।
ਪਤਾ ਹੀ ਨਹੀਂ ਲੱਗਿਆ ਯਾਰ ਕਦੋਂ ਮਿੰਟਾਂ ਤੋਂ ਦਿਨ, ਦਿਨਾਂ ਤੋਂ ਮਹੀਨੇ, ਮਹੀਨਿਆਂ ਤੋਂ ਸਾਲ, ਹਨਾ, ਇੰਨੇ ਸਾਲ ਹੋ ਗਏ, ਹੁਣ ਪਤਾ ਹੀ ਨਹੀਂ ਲੱਗਦਾ ਯਾਰ। ਐਂ ਲੱਗਦਾ ਵੀ ਰਿਕਵਰੀ ਬਰਥਡੇ ਮਨਾਉਂਦੇ ਆ ਅਸੀਂ, ਹਨਾ, ਜਦੋਂ ਇੱਕ ਸਾਲ ਕੰਪਲੀਟ ਹੋ ਜਾਂਦਾ, ਦੋ ਸਾਲ, ਉਹ ਐਂ ਲੱਗਦਾ ਯਾਰ ਹਜੇ ਕੱਲ ਹੀ ਮਨਾ ਕੇ ਗਏ ਸੀ, ਦੁਬਾਰਾ ਆ ਗਿਆ। ਬਟ ਜਦੋਂ ਪਹਿਲਾ ਸਾਲ ਪੂਰਾ ਕੀਤਾ ਸੀ ਯਾਰ, ਉਦੋਂ ਇੱਕ ਇੱਕ ਦਿਨ, ਇੱਕ ਇੱਕ ਮਹੀਨਾ ਐਂ ਲੰਘ ਰਿਹਾ ਸੀ ਜਿਵੇਂ ਬਹੁਤ ਜਾਨ ਹੀ ਨਿਕਲਣੀ ਹੁੰਦੀ ਆ ਨਾ, ਕਿਉਂਕਿ ਸਭ ਤੋਂ ਪਿਆਰਾ ਸੀ ਯਾਰ ਨਸ਼ਾ।
ਆ ਦੇਖ ਸਕਦੇ ਹੋ ਜੀ ਤਸਵੀਰਾਂ, ਕਿਸਾਨ ਖੜੇ ਨੇ, ਇੱਧਰ ਪ੍ਰਸ਼ਾਸਨ ਖੜਿਆ ਜੀ।
ਇਹ ਕਹਿ ਦੇਣਾ ਬੜਾ ਆਸਾਨ ਆ ਯਾਰ, ਆਪਾਂ ਆਪਣੇ ਬੱਚੇ ਨੂੰ ਕਹਿ ਦਿੰਦੇ ਆ ਰਿਸ਼ਤੇਦਾਰੀ 'ਚ, ਯਾਰ ਇਹਨੂੰ ਸਮਝ ਨਹੀਂ, ਇਹ ਛੱਡਦਾ ਨਹੀਂ। ਇਹ ਉਹੀ ਸਮਝ ਸਕਦਾ ਯਾਰ ਜਿਹੜਾ ਇਸ ਦਰਦ ਚੋਂ ਨਿਕਲਿਆ ਹੋਵੇ। ਨਾ ਕੋਈ ਡਾਕਟਰ, ਨਾ ਕੋਈ ਆਮ ਇਨਸਾਨ, ਹਨਾ, ਇੱਕ ਐਡਿਕਟ ਹੀ ਐਡਿਕਟ ਨੂੰ ਸਮਝ ਸਕਦਾ ਯਾਰ, ਹਨਾ, ਸੁਧਰਿਆ ਹੋਇਆ ਐਡਿਕਟ, ਵੀ ਉਹਦੀਆਂ ਕੀ ਫੀਲਿੰਗਸ ਨੇ ਯਾਰ। ਆਮ ਨਾਰਮਲ ਬੰਦਾ ਉਹਦੀ ਫੀਲਿੰਗ ਦੇ ਟੱਚ 'ਚ ਨਹੀਂ ਆ ਸਕਦਾ ਯਾਰ। ਤਾਂ ਹੀ ਤਾਂ ਕਿਤੇ ਨਾ ਕਿਤੇ ਬੰਦੇ ਦਾ ਰਿਲੈਪਸ ਹੋ ਜਾਂਦਾ ਯਾਰ।